ਖਾਲਸਾ ਜੀ, ਦੁਨੀਆ ਵਿੱਚ ਬੜੇ ਧਰਮ ਹੈ, ਉਹਨਾਂ ਦੇ ਬੜੇ ਇਤਿਹਾਸ ਹੈ, ਪਰ ਜਿਹੜੇ ਸਿੱਖ ਕੌਮ ਦਾ ਧਰਮ ਹੈ, ਸਿੱਖ ਕੌਮ ਹੈ ਤੇ ਉਹਦਾ ਇਤਿਹਾਸ ਹੈ ਬੜਾ ਵੱਖਰਾ ਹੈ। ਸਿੱਖ ਇਤਿਹਾਸ ਵਿੱਚ, ਸਿੱਖ ਕੌਮ ਦੇ ਵਿਰਸੇ ਵਿੱਚ ਤੁਸੀਂ ਸ਼ਹਾਦਤਾਂ ਦੇਖੋਗੇ, ਕੁਰਬਾਨੀਆਂ ਦੇਖੋਗੇ, ਜ਼ੁਲਮ ਦੇ ਖਿਲਾਏ ਖਿਲਾਫ ਲੜਨ ਵਾਸਤੇ ਆਪਣੀ ਕੌਮ ਨੂੰ ਦੇਖੋਗੇ, ਲੋਕਾਂ ਦੀ ਮਦਦ ਕਰਨ ਨੂੰ ਆਪਣੀ ਕੌਮ ਨੂੰ ਦੇਖੋਗੇ, ਕਿਤੇ ਕਿਸੇ ਨਾਲ ਧੱਕਾ ਹੋਇਆ ਸਭ ਤੋਂ ਪਹਿਲੇ ਆਪਣੀ ਕੌਮ ਨੂੰ ਦੇਖੋਗੇ, ਜਿੱਥੇ ਸਾਰੇ ਲੋਕ ਡਰਦੇ ਹੋਣ ਜਾਨ ਤੋਂ ਉੱਥੇ ਆਪਣੀ ਕੌਮ ਨੂੰ ਦੇਖੋਗੇ। ਆਪਣੀ ਕੌਮ 'ਚ ਇੱਕ ਹੋਰ ਵੱਡੀ ਗੱਲ ਹੈ, ਆਪਾਂ ਕਿਤੇ ਨਹੀਂ ਦੇਖਿਆ ਕਿ ਆਪਾਂ ਮਦਦ ਕੱਲੀ ਆਪਣੇ ਭਰਾ ਸਿੱਖ ਦੀ ਕਰ ਰਹੇ ਹਾਂ, ਆਪਾਂ ਸਾਰਿਆਂ ਨੂੰ ਦੀ ਮਦਦ ਤੇ ਅੱਗੇ ਹੁੰਨੇ ਆ। ਕਿਸੇ ਵੀ ਧਰਮ ਦੇ ਕਿਸੇ ਨੂੰ ਕੋਈ ਤਕਲੀਫ ਹੋਏ ਸਭ ਤੋਂ ਪਹਿਲੇ ਆਪਾਂ ਹੁੰਨੇ ਆ। ਆਪਾਂ ਕਿਤੇ, ਕਿਉਂਕਿ ਆਪਾਂ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੇ ਆ, ਸਰਬੱਤ ਦੇ ਭਲੇ ਦੀ ਸੋਚਣ ਵਾਲੇ ਆ। ਆਪਣਾ ਇਤਿਹਾਸ ਹੈ ਜੈ, ਪਰ ਆਪਾਂ ਨੂੰ ਕਈ ਚੀਜ਼ਾਂ ਦੇਖਣੀਆਂ ਪੈਣੀਆਂ ਅੱਜ ਦੇ ਜਿਹੜੇ ਦਿਨ ਦੇ ਇਤਿਹਾਸ ਬਾਰੇ, ਕਿਉਂਕਿ ਸਾਰੇ ਮੇਥੋਂ ਪਹਿਲੇ ਬੁਲਾਰਿਆਂ ਨੇ ਬੜੇ ਵਿਸਤਾਰ ਨਾਲ ਪਿਛਲੇ ਦੋ ਤਿੰਨ ਦਿਨਾਂ ਤੋਂ ਤੁਸੀਂ ਸਾਰੇ ਸਿੰਘ ਸਾਹਿਬ ਤੇ ਐਸਜੀਪੀਸੀ ਪ੍ਰਧਾਨ ਸਾਹਿਬ ਤੇ ਆਪਣੇ ਜਿਹੜੇ ਗ੍ਰੰਥੀ ਵੀ ਸਾਹਿਬ ਆ, ਸਾਰਿਆਂ ਨੇ ਇਸ ਇਤਿਹਾਸ ਬਾਰੇ ਜ਼ਿਕਰ ਕੀਤਾ। ਮੈਂ ਤਾਂ ਇੰਨਾ ਹੀ ਕਹਿਣਾ ਚਾਹਣਾ ਕਿ ਆ ਉਹ ਜਗ੍ਹਾ ਜਿੱਥੇ ਸ਼ਹਾਦਤਾਂ ਦੇ ਕੇ ਕਿਹਾ ਜਾਂਦਾ ਸੀ ਦੇਸ਼ ਦੀ ਆਜ਼ਾਦੀ ਦੀ ਪਹਿਲੀ ਜੰਗ ਲੜੀ ਆ, ਜਿੱਤੀ ਆਪਾਂ। ਜਿਵੇਂ ਮੈਥੋਂ ਪਹਿਲੇ ਕਿਹਾ ਗਿਆ ਕਿ ਆਪਣੀ ਖਾਲਸਾ ਪੰਥ ਇੱਕ ਉਹ ਜਜ਼ਬਾ ਹੈ ਕਿ ਆਪਾਂ ਮੌਤ ਤੋਂ ਡਰਦੇ ਨਹੀਂ, ਆਪਾਂ ਜ਼ੁਲਮ ਦੇ ਖਿਲਾਫ ਲੜਦੇ ਆ, ਭਾਵੇਂ ਆਪਣੀ ਮੌਤ ਹੋ ਜਾਏ, ਮੌਤ ਤੋਂ ਡਰਦੇ ਨਹੀਂ ਆ। ਖਾਲਸਾ ਜੀ, ਆਪਣੀ ਕੌਮ ਇੱਕ ਛੋਟੀ ਜਿਹੀ ਕੌਮ ਹੈ ਪੂਰੇ ਸਾਰੇ ਧਰਮਾਂ ਦੇ ਮੁਕਾਬਲੇ। ਆਪਣੀ ਕੌਮ ਦੀ ਤਾਕਤ ਹੈ ਏਕਤਾ, ਤਾਕਤ ਹੈ ਆਪਣੀਆਂ ਸੰਸਥਾ, ਤਾਕਤ ਹੈ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਕੋਈ ਕੰਮ ਕਰਨਾ ਹੈ ਉਹ ਸ਼ੁਰੂ ਕਰਦੇ ਹਾਂ। ਹੌਲੀ ਹੌਲੀ ਆਪਾਂ ਨੂੰ ਸੋਚਣ ਦੀ ਲੋੜ ਹੈ ਕਿ ਉਹ ਜਜ਼ਬਾ ਆਪਣੀ ਕੌਮ 'ਚ ਅੱਜ ਹੈ ਜਿਹੜਾ ਜਜ਼ਬਾ ਆਪਣੀ ਕੌਮ ਵਿੱਚ ਜੈਤੋ ਦੇ ਮੋਰਚੇ 'ਚ ਆਪਣੇ ਪਰਿਵਾਰਾਂ ਦੇ, ਆਪਣੇ ਉਸ ਟਾਈਮ ਦੇ ਬਜ਼ੁਰਗਾਂ ਨੇ ਉਹਨਾਂ ਵਿੱਚ ਸੀ।
ਜਦੋਂ ਇਹ ਉਸ ਟਾਈਮ ਅੰਗਰੇਜ਼ਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਖੰਡ ਪਾਠ ਸਾਹਿਬ ਅਖੰਡਿਤ ਕੀਤਾ, ਉਹ ਜਜ਼ਬੇ ਵਿੱਚ ਆਪਣਾ ਮੋਰਚਾ ਲਾਇਆ, ਆਪਾਂ ਉਹ ਜ਼ੁਲਮ ਦੇ ਖਿਲਾਫ ਲੜੇ। ਕੀ ਉਹ ਭਾਵਨਾ ਅੱਜ ਵੀ ਤੁਹਾਡੇ 'ਚ ਹੈ? ਜਦੋਂ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰ ਦਿੱਤਾ, ਆਪਾਂ ਨੂੰ ਪਤਾ ਕਿਹਨੇ ਕਰ ਦਿੱਤਾ, ਪਰ ਛੇ ਮਹੀਨੇ ਬਾਅਦ ਵੋਟਾਂ ਆਉਂਦੀਆਂ ਪਚਾਸੀ ਵਿੱਚ, ਜਿਹਨੇ ਹਮਲਾ ਕੀਤਾ ਉਹਨਾਂ ਨੂੰ ਇੱਥੇ ਐਮਐਲਏ ਬਣ ਜਾਂਦੇ ਪੈਂਤੀ ਚਾਲੀ ਉਹਨਾਂ ਦੇ। ਕੀ ਉਹ ਜਜ਼ਬਾ ਅੱਜ ਦਾ ਕਿੰਨਾ ਕੁ ਰਹਿ ਗਿਆ ਆਪਣੇ ਵਿੱਚ? ਜਦੋਂ ਫੌਜ ਨੇ ਇੱਥੋਂ ਅੰਗਰੇਜ਼ਾਂ ਦੀ ਫੌਜ ਨੇ ਇੱਥੇ ਆ ਕੇ ਇੰਨਾ ਧੱਕਾ ਕੀਤਾ, ਜ਼ੁਲਮ ਕੀਤਾ, ਅੱਜ ਦੇ ਹੁਕਮਰਾਨ, ਅੱਜ ਦੀ ਸਰਕਾਰ ਨੇ ਸੁਲਤਾਨਪੁਰ ਲੋਧੀ ਵਿੱਚ ਜਾ ਕੇ ਗੋਲੀਆਂ ਚਲਾਈਆਂ, ਗੁਰੂ ਘਰ ਵਿੱਚ ਗਏ, ਆਪਣੇ ਜਜ਼ਬਾ ਕਿੱਧਰ ਗਿਆ? ਦੇਖੋ, ਗੱਲਾਂ ਕਹਿਣੀਆਂ ਸੌਖੀਆਂ, ਇਤਿਹਾਸ ਤੇ ਉੱਤੇ ਆਪਣੇ ਨੌਜਵਾਨਾਂ ਨੂੰ ਜੋੜਨਾ ਚਾਹੀਦਾ ਇਤਿਹਾਸ ਨਾਲ। ਆਪਣੀ ਕੌਮ ਤਾਂ ਬਚੂਗੀ ਜੇ ਆਪਾਂ ਆਪਣੀਆਂ ਸੰਸਥਾ ਨੂੰ ਬਚਾ ਲਾਂਗੇ। ਆ ਜਿਹੜੇ ਵਿਰੋਧੀ ਹੈ ਉਹਨਾਂ ਦੀ ਸੋਚ ਇੱਕੋ ਇੱਕ ਹੈ ਤੇ ਉਹ ਸਮਝਦੇ ਹੈ ਕਿ ਇਹਨਾਂ ਦੀ ਤਾਕਤ, ਸਿੱਖ ਪੰਥ ਦੀ, ਖਾਲਸਾ ਪੰਥ ਦੀ ਤਾਕਤ ਆਪਣੀਆਂ ਸੰਸਥਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਹਜ਼ੂਰ ਸਾਹਿਬ ਕਮੇਟੀ ਹੈ, ਤਖਤ ਪਟਨਾ ਸਾਹਿਬ ਕਮੇਟੀ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਆ ਤੁਹਾਡੀਆਂ ਸੰਸਥਾ ਤਾਕਤਾਂ। ਉਹਨਾਂ ਨੇ ਦੇਖ ਲਿਆ ਕਿ ਆ ਕੌਮ ਆ ਕੌਮ ਟੈਂਕਾਂ ਤੋਪਾਂ ਨਾਲ ਇਹਨਾਂ ਨੂੰ ਹਰਾ ਨਹੀਂ ਸਕਦੇ, ਇਹਨਾਂ ਵਿੱਚ ਵੜ ਕੇ ਇਹਨਾਂ ਨੂੰ ਦੋ ਫਾੜ ਕਰੋ, ਇਹਨਾਂ ਦੀਆਂ ਸੰਸਥਾ ਜਿਹੜੀਆਂ ਥੱਲੇ ਇਹਨਾਂ ਨੂੰ ਤਾਕਤ ਮਿਲਦੀ ਹੈ, ਉਹ ਸੰਸਥਾ ਨੂੰ ਖਤਮ ਕਰ ਦਿਓ, ਉਹਨਾਂ ਤੇ ਕਾਬਜ ਹੋ ਜਾਓ। ਤੇ ਆਪਾਂ ਚੁੱਪ ਕਰਕੇ ਦੇਖਦੇ ਰਹਿੰਦੇ ਆਂ, ਸੁਣਦੇ ਰਹਿੰਦੇ ਆਂ, ਤੁਹਾਡੇ ਸਾਹਮਣੇ ਤੁਹਾਡੇ ਉੱਤੋਂ ਵੀ ਪਾਣੀ ਟੱਪੀ ਜਾਂਦਾ, ਆਪਾਂ ਬੈਠੇ ਆਂ ਤੁਹਾਡੇ ਸਾਹਮਣੇ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੀ ਵੱਡੀ ਖਾਸੀਅਤ ਆਪਣੀ ਕੌਮ 'ਚ ਹੈ, ਆਪਣਾ ਗੁਰੂ ਘਰਾਂ ਦੀ ਸੇਵਾ ਆਪਾਂ ਲੋਕ ਆਪ ਫੈਸਲਾ ਕਰਦੇ ਆ ਕਿਹਨੂੰ ਸੌਂਪਣੀ ਹੈ ਵੋਟਾਂ ਰਾਹੀਂ। ਕੋਈ ਐ ਨਹੀਂ ਕਿ ਕਾਬਜ ਹੋ ਕੇ, ਇੱਕ ਵੋਟਾਂ ਰਾਹੀਂ ਡੈਮੋਕ੍ਰੈਟਿਕ ਸਿਸਟਮ ਨਾਲ ਆਪਾਂ ਆਪਣੀ ਕੌਮ ਦੀ ਗੁਰੂ ਘਰਾਂ ਦੀ ਸੇਵਾ ਦੀ ਜ਼ਿੰਮੇਵਾਰੀ ਆਪਾਂ ਆਪਣੇ ਨੁਮਾਇੰਦਿਆਂ ਨੂੰ ਦਿੰਨੇ ਆ।
ਤੇ ਹੋਰ ਕੀ ਹੋਇਆ? ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਚੁਣ ਕੇ ਭੇਜੀ, ਤਾਕਤਾਂ ਆਪਣੀਆਂ ਨੇ ਉੱਥੇ ਕਾਬਜ ਹੋ ਗਏ। ਤਖਤ ਸ੍ਰੀ ਹਜ਼ੂਰ ਸਾਹਿਬ ਕਮੇਟੀ ਤੇ ਜਿੱਥੇ ਤੁਸੀਂ ਆਪਣੇ ਨੁਮਾਇੰਦੇ ਭੇਜਦੇ ਹੁੰਦੇ ਸੀ, ਸਰਕਾਰ ਨੇ ਸੋਚਿਆ ਕਿ ਤਖਤ ਹਜ਼ੂਰ ਸਾਹਿਬ ਕਮੇਟੀ ਤੇ ਬਹੁਤ ਵੱਡੀ ਤਾਕਤ ਹੈ, ਉਹਨਾਂ ਨੇ ਕਿਹਾ ਅਸੀਂ ਨੋਮੀਨੇਟ ਕਰਾਂਗੇ ਬਾਰਾਂ ਬੰਦੇ ਪੰਦਰਾਂ ਸੋਲਾਂ ਤੋਂ। ਹੌਲੀ ਹੌਲੀ ਉਹਨਾਂ ਨੇ ਪਟਨਾ ਸਾਹਿਬ ਕਮੇਟੀ ਤੇ ਵੀ ਕਾਬਜ ਹੋ ਗਏ। ਤੇ ਜਿਹੜੀ ਵੱਡੀ ਸੱਟ ਮਾਰੀ ਤੇ ਆਪਾਂ ਆਪਾਂ ਸਾਰੇ ਚੁੱਪ ਰਹੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਤਾ, ਜੋ ਕੰਮ ਅੰਗਰੇਜ਼ ਨਹੀਂ ਕਰ ਸਕੇ, ਅੰਗਰੇਜ਼ ਨਹੀਂ ਕਰ ਸਕੇ, ਅੱਜ ਅੱਜ ਦੀਆਂ ਹਕੂਮਤਾਂ ਨੇ ਕਰ ਦਿੱਤਾ। ਆ ਕਿਉਂ ਹੋ ਰਿਹਾ ਸਾਰਾ ਕੁਝ? ਕਿ ਆਪਣੇ ਵਿੱਚ ਉਹ ਗੱਦਾਰ ਹੈ, ਆਪਣੀ ਜਿਹੜੇ ਸ਼ਕਲਾਂ ਨਾਲ ਆਪਾਂ ਨੂੰ ਦੁੱਖ ਦਿਖਦੇ ਆ ਕਿ ਪੰਥ ਹੈ, ਪਰ ਪੰਥ ਨਹੀਂ, ਉਹ ਉਹ ਲੋਕ ਹੈ ਜਿਹੜੇ ਮਿਸ਼ਨ ਨਾਲ ਆਇਆ ਹੈ, ਘੁਸਪੈਠ ਬਣ ਕੇ ਆਇਆ ਹੈ ਕਿ ਪੰਥ ਨੂੰ ਖਤਮ ਕਰਨਾ ਹੈ, ਪੰਥ ਨੂੰ ਕਮਜ਼ੋਰ ਕਰਨਾ ਹੈ। ਸ਼੍ਰੋਮਣੀ ਅਕਾਲੀ ਦਲ ਕਿਸੇ ਦੀ ਜਾਇਦਾਦ ਨਹੀਂ ਹੈ। ਬਾਰ-ਬਾਰ ਕਹੀ ਜਾਣਗੇ, ਬਾਰ-ਬਾਰ ਜਿਹੜੇ ਵਿਰੋਧੀ ਹੈ, ਤੁਸੀਂ ਦੇਖੋ ਕੱਲੇ ਵਿਰੋਧੀ ਜਿਹੜੇ ਉਹ ਲੋਕ ਹੈ ਜਿਨ੍ਹਾਂ ਚਾਹੁੰਦੇ ਆ ਕਿ ਐਸਜੀਪੀਸੀ ਖਤਮ ਹੋਏ, ਅਕਾਲੀ ਦਲ ਖਤਮ ਹੋਏ, ਸਾਰਾ ਕੁਝ ਏਜੰਸੀਆਂ ਕੋਲੇ ਜਾਏ, ਉਹ ਹੀ ਕਹਿਣਗੇ ਆਹ ਤਾਂ ਜੀ ਬਾਦਲ ਪਰਿਵਾਰ ਦਾ, ਬਾਦਲ ਪਰਿਵਾਰ। ਅਕਾਲੀ ਦਲ ਬਾਦਲ ਪਰਿਵਾਰ ਦਾ, ਅਕਾਲੀ ਦਲ ਤੁਹਾਡਾ ਹੈ। ਅੱਜ ਮੈਨੂੰ ਸੇਵਾ ਮਿਲੀ ਹੈ, ਕੱਲ ਕਿਸੇ ਹੋਰ ਨੂੰ ਹੋਊਗੀ, ਪਰਸੋਂ ਕਿਸੇ ਹੋਰ ਨੂੰ ਹੋਊਗੀ। ਆਹ ਜਥੇਬੰਦੀ ਤੁਹਾਡੀ ਹੈ, ਕੌਮ ਦੀ ਜਥੇਬੰਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਕੌਮ ਦਾ ਪਾਰਲੀਮੈਂਟ ਹੈ। ਹੁਣੀ ਧਾਮੀ ਸਾਹਿਬ ਪ੍ਰਧਾਨ ਸਾਹਿਬ ਨੇ ਕਿਹਾ, ਹੁਣ ਜਿਹੜੇ ਕੌਮ ਦੇ ਪਾਰਲੀਮੈਂਟ ਉੱਤੇ ਜੇ ਕੋਈ ਉੱਥੇ ਬੈਨ ਲੱਗਣ ਲੱਗ ਜੂਗਾ ਤੇ ਤੁਹਾਡੀ ਫਿਰ ਆਵਾਜ਼ ਕਿੱਥੇ ਜਾਊਗੀ? ਅੱਜ ਜਦੋਂ ਆਪਾਂ ਜੈਤੋ ਦੇ ਮੋਰਚੇ ਦੀ ਸ਼ਤਾਬਦੀ ਮਨਾ ਰਹੇ ਹਾਂ, ਮਤਲਬ ਕੀ ਹੈ ਸ਼ਤਾਬਦੀ ਮਨਾਉਣ ਦਾ? ਆਪਾਂ ਇਤਿਹਾਸ ਦੇਖੀਏ, ਇਤਿਹਾਸ ਵੀ ਦੱਸ ਕਿਉਂ ਇੱਥੇ ਮੋਰਚਾ ਲੱਗਿਆ ਤੇ ਕਿਵੇਂ ਸ਼ਹਾਦਤਾਂ ਦਿੱਤੀਆਂ। ਇਤਿਹਾਸ, ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਸਾਰਾ ਇਤਿਹਾਸ ਸੁਣਨਗੀਆਂ, ਉਹਨੂੰ ਯਾਦ ਰੱਖਣਗੀਆਂ, ਉਹਨਾਂ ਤੋਂ ਸਿੱਖਣਗੀਆਂ, ਉਹੀ ਕੌਮਾਂ ਚੜ੍ਹਦੀ ਕਲਾ 'ਚ ਰਹਿਣਗੀਆਂ। ਜੈਤੋ ਦਾ ਮੋਰਚੇ ਦਾ ਇਤਿਹਾਸ ਦੇਖੋ, ਇੱਕ ਨਾਭੇ ਦੇ ਮਹਾਰਾਜਾ ਨੂੰ ਅੰਗਰੇਜ਼ਾਂ ਨੇ, ਜਿਹਨੇ ਆਪਣੀ ਕੌਮ ਦਾ ਨਾਲ ਸਾਥ ਦਿੱਤਾ, ਉਹਨੂੰ ਕੱਢਿਆ ਤੇ ਆਪਣੇ ਲੋਕਾਂ ਨੇ ਮੋਰਚਾ ਲਾਇਆ ਜ਼ੁਲਮ ਦੇ ਖਿਲਾਫ। ਤੇ ਅੱਜ ਇੰਨਾ ਜ਼ੁਲਮ ਹੁੰਦਾ ਹੈ, ਤੁਹਾਡੇ ਆਪਣੇ ਤੇ ਹੋਣ ਲੱਗ ਗਿਆ। ਆ ਮੇਰਾ, ਮੈਂ ਇਸ ਧੜੇ ਦਾ, ਮੈਂ ਉਸ ਧੜੇ ਦਾ, ਮੈਂ ਇਸ ਧੜੇ ਦਾ।
ਆਪਣਾ ਕੋਈ ਆਪਣਾ ਕੱਲਾ ਇੱਕੋ ਹੀ ਅਕਾਲੀ ਦਲ ਹੈ, ਹੋਰ ਸਾਰੇ ਜਿਹੜੇ ਹੈ ਨਾ ਉਹ ਸਾਰੇ ਉਹ ਲੋਕ ਹੈ ਜਿਹੜੇ ਤੁਹਾਡੀ ਕੌਮ ਨੂੰ ਕਮਜ਼ੋਰ ਕਰਨਾ ਚਾਹੁੰਦੇ ਹੈ। ਤੁਹਾਡਾ ਆਪਣਾ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੇ ਇੱਕ ਸੌ ਤਿੰਨ ਸਾਲ ਪਹਿਲੇ ਤੁਹਾਡੇ ਬਜ਼ੁਰਗਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖੜਾ ਕੀਤਾ, ਬਣਾਇਆ, ਆਪਣੀ ਫੌਜ ਦਾ ਰੂਪ ਦਿੱਤਾ, ਕੌਮ ਦੀ ਫੌਜ ਦਾ ਰੂਪ ਦਿੱਤਾ। ਉਹਦਾ ਮਤਲਬ ਕੀ ਸੀ? ਆਪਣੇ ਕੌਮ ਤੇ ਕੋਈ ਵੀ ਹਮਲਾ ਹੋਏ, ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਕਰਕੇ ਲੜਾਈ ਲੜੇ ਤੇ ਲੜਾਈ ਲੜਦਾ ਰਿਹਾ ਅਕਾਲੀ ਦਲ। ਪਰ ਆਪਾਂ ਆਪਣੀ ਕੌਮ ਪਛਾਣਦੀ ਨਹੀਂ ਆਪਣੇ ਆਪ ਨੂੰ। ਜਿਹੜਾ ਕੋਈ ਬਾਹਰਲਾ ਆਉਂਦਾ, ਹੁਣ ਕੇਜਰੀਵਾਲ, ਖਾਲਸਾ ਜੀ ਤੁਹਾਡਾ ਪੰਜਾਬ ਹੋਏ, ਤੁਹਾਡਾ ਘਰ ਹੋਏ ਤੇ ਤੁਸੀਂ ਰਾਜ ਦੇ ਜਾਓ ਕੇਜਰੀਵਾਲ ਨੂੰ। ਇੱਥੇ ਕੱਲਾ ਲਿਖਤਾ ਉਹਨੇ, ਇੱਕ ਮੌਕਾ ਦੇ ਦਿਓ ਕਿ ਝਾੜੂ ਨੂੰ। ਮਤਲਬ ਕੀ ਹੈ? ਇੱਕ ਮੌਕਾ ਦੇ ਦਿਓ ਝਾੜੂ ਨੂੰ ਤੇ ਆਪਾਂ ਸਾਰੇ ਉਧਰ। ਤੇ ਹੁਣ ਕੀ ਕਰਦੇ ਆ? ਉਹੀ ਝਾੜੂ ਆਪਣੇ ਤੇ ਝਾੜੂ ਫੇਰ ਰਿਹਾ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ ਚਾਹਣਾ, ਆ ਜਿਹੜੇ ਸ਼ਤਾਬਦੀਆਂ, ਆ ਜਿਹੜੇ ਆਪਾਂ ਸਮਾਗਮ ਰੱਖਦੇ ਆ, ਖਾਸ ਕਰਕੇ ਨਵੀਂ ਪੀੜ੍ਹੀ ਨੌਜਵਾਨਾਂ ਨੂੰ ਲੈ ਕੇ ਇੱਥੇ ਜ਼ਰੂਰ ਆਇਆ ਕਰੀਏ, ਉਹਨਾਂ ਨੂੰ ਪਤਾ ਲੱਗੇ ਕਿ ਆਪਣਾ ਕੌਮ ਦਾ ਕੀ ਇਤਿਹਾਸ ਹੈ, ਕੌਮ ਦੀ ਕੀ ਕੁਰਬਾਨੀ ਹੈ। ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਥੇਬੰਦੀ ਆ, ਯਾਦ ਕਰੋ, ਦੇਖੋ ਇਤਿਹਾਸ ਦੇਖੋ, ਜਦੋਂ ਜਦੋਂ ਵੀ ਤੁਸੀਂ ਸੇਵਾ ਦਾ ਮੌਕਾ ਦਿੱਤਾ ਹੈ ਆਪਣੀ ਪੰਥ ਦੀ ਜਥੇਬੰਦੀ ਨੂੰ, ਪੰਥ ਦੀ ਜਥੇਬੰਦੀ ਨੇ ਕੋਸ਼ਿਸ਼ ਕੀਤੀ ਹੈ ਆਪਣੀ ਕੌਮ ਦਾ ਵਿਰਸਾ ਸੰਭਾਲੀਏ। ਆ ਵਿਰਾਸਤੇ ਮਾਰਗ, ਛੋਟੇ ਘੱਲੂਘਾਰਾ, ਵੱਡੇ ਘੱਲੂਘਾਰਾ ਦੀ ਯਾਦਗਾਰ, ਬੰਦਾ ਸਿੰਘ ਬਹਾਦਰ ਦੀ ਯਾਦਗਾਰ, ਜਿੰਨੇ ਤੁਸੀਂ ਦੇਖੋਗੇ ਇਤਿਹਾਸਿਕ ਸ਼ਹਿਰ ਜਿੱਥੇ ਆਪਣੇ ਗੁਰੂ ਸਾਹਿਬਾਨ ਦੇ ਚਰਨ ਪਏ ਹੈ, ਉਹਨਾਂ ਨੂੰ ਸਜਾਉਣ ਦਾ ਕੰਮ ਵੀ ਕੀਤਾ। ਦਰਬਾਰ ਸਾਹਿਬ ਜਾ ਕੇ ਬਾਅਦ ਦੇਖੋ ਕਿਵੇਂ ਵਿਰਾਸਤ ਕਿੰਨੀ ਖੂਬਸੂਰਤ ਬਣਾਈ ਹੈ ਚੀਜ਼ਾਂ। ਕਿਉਂ? ਕਿਉਂਕਿ ਦਰਦ ਹੈ, ਇਸ ਕੌਮ ਦੀ ਜਥੇਬੰਦੀ ਦਰਦ ਹੈ। ਅਸੀਂ ਆਪਣਾ ਸਾਰਾ ਕੁਝ ਆਪਣਾ ਹੈ, ਸਾਡਾ ਘਰ ਹੈ, ਸਾਡਾ ਵਿਰਸਾ ਹੈ, ਸਾਡੀ ਜ਼ਿੰਮੇਵਾਰੀ ਹੈ ਕਿ ਇਸ ਵਿਰਸੇ ਨੂੰ ਸੰਭਾਲਣਾ ਹੈ। ਨਾ ਝਾੜੂ ਵਾਲਿਆਂ ਦੀ ਜ਼ਿੰਮੇਵਾਰੀ ਹੈ, ਨਾ ਦੂਜਿਆਂ ਦੀ। ਉਹਨਾਂ ਵਾਸਤੇ ਆ ਵਿਰਸਾ ਨਹੀਂ ਹੈ, ਉਹਨਾਂ ਵਾਸਤੇ ਰਾਜ ਹੈ, ਤੁਹਾਡੀ ਜਥੇਬੰਦੀ ਵਾਸਤੇ ਸੇਵਾ ਹੈ। ਫਰਕ ਜਿੰਨਾ ਤੱਕ ਆਪਾਂ ਨਹੀਂ ਪਛਾਣਦੇ, ਉਦੋਂ ਤੱਕ ਆਪਣੀ ਕੌਮ ਉਹ ਲੜਾਈ ਨਹੀਂ ਲੜ ਰਹੀ ਜਿਹੜੀ ਲੜਨੀ ਚਾਹੀਦੀ ਹੈ। ਏਕਤਾ ਚਾਹੀਦੀ ਹੈ, ਇੱਕ ਝੰਡੇ ਥੱਲੇ ਇਕੱਠੇ ਹੋ ਜਾਓ, ਇੱਕ ਤਾਕਤ, ਇੱਕ ਤੇ ਇੱਕ ਗਿਆਰਾਂ ਬਣ ਜਾਂਦੇ ਐ। ਜੇ ਇੱਕ ਤੇ ਇੱਕ ਲੜ ਪੈਣ, ਜ਼ੀਰੋ ਹੋ ਜਾਂਦੇ, ਮਰ ਜਾਂਦੇ ਇੱਕ ਦੂਜੇ ਨੂੰ।
ਇਸ ਕਰਕੇ ਆਪਾਂ ਸਾਰੇ ਆਪਣੀ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ, ਜਦੋਂ ਤੱਕ ਤੁਹਾਡਾ ਸਿਰ ਦਿਲੋਂ ਵਿਸ਼ਵਾਸ ਵਾਪਸ ਕਰੋ, ਵਾਪਸ ਉਹ ਮਾਹੌਲ ਬਣਾਓ, ਫਿਰ ਹੀ ਆਪਾਂ ਆਪਣੀ ਕੌਮ ਅੱਗੇ ਵਧੂਗੀ। ਆਪਾਂ ਜਿਹੜੇ ਦੁਸ਼ਮਣ ਆਪਣੇ ਸਾਹਮਣੇ ਹੈ, ਜਿਹੜੀਆਂ ਤਾਕਤਾਂ ਬਾਰਡਰਾਂ ਤੇ ਖੜੀਆਂ ਤੁਹਾਡੇ ਨਾਲ ਧੱਕਾ ਕਰ ਰਹੀਆਂ, ਉਦੋਂ ਤੱਕ ਹੀ ਕਰਨੀਆਂ ਜਦੋਂ ਤੱਕ ਉਹਨੂੰ ਪਤਾ ਕਿ ਤੁਹਾਡੀ ਫੌਜ ਕਮਜ਼ੋਰ ਹੈ। ਅੱਜ ਅਮਰੀਕਾ ਤੇ ਕੋਈ ਨਹੀਂ ਹਮਲਾ ਕਰ ਸਕਦਾ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਅਮਰੀਕਾ ਵਰਗੀ ਫੌਜ ਕਿਸੇ ਕੋਲੇ ਨਹੀਂ, ਕੀ ਲੈਣਾ ਪੰਗਾ। ਹੁਣ ਪੰਜਾਬ ਤੇ ਜਿਹੜਾ ਆਉਂਦਾ, ਪੰਜਾਬ ਤੇ ਧੱਕਾ ਕਰ ਲੈਂਦਾ। ਅੱਜ ਕਿਸ ਪਹਿਲੇ ਦੱਸੋ ਕਿਸੇ ਦੀ ਹਿੰਮਤ ਹੋਈ ਕਿਸੇ ਸਿੱਖ ਅਫਸਰ ਨੂੰ ਵੈਸਟ ਬੰਗਾਲ ਜਾ ਕੇ, ਇੱਕ ਉਹਨੇ ਤਾਂ ਵਿਚਾਰੀ ਆਪਣੀ ਡਿਊਟੀ ਕਰ ਰਿਹਾ ਸੀ, ਉਸ ਅਫਸਰ ਨੂੰ ਕਿਹਾ ਤੂੰ ਖਾਲਿਸਤਾਨੀ ਹੈ ਇਕੱਲੇ ਪੱਗ ਬੰਨਣ ਕਰਕੇ। ਮੈਂ ਉਹਨਾਂ ਨੂੰ ਦੱਸਣਾ ਚਾਹਣਾ, ਆਹ ਦਸਤਾਰ ਹੈ ਜਿਹਨੇ ਦੇਸ਼ ਨੂੰ ਆਜ਼ਾਦ ਕਰਾਇਆ, ਆਹ ਦਸਤਾਰ ਹੈ ਜਿਹਨੇ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ। ਆਹ ਦਸਤਾਰ ਹੈ, ਆਹ ਦਸਤਾਰ ਹੈ ਜਿਹੜੇ ਕਾਲਾ ਪਾਣੀ ਦੀ ਜੇਲ੍ਹਾਂ ਵਿੱਚ ਸਾਰੇ ਉੱਥੇ ਸੀ ਦਸਤਾਰ ਵਾਲੇ, ਤੇ ਫਾਂਸੀ ਦੇ ਫੰਦੇ ਚੜ੍ਹਨ ਵਾਲੇ ਵੀ ਦਸਤਾਰ ਵਾਲੇ ਐ। ਤੇ ਅੱਜ ਕੱਲ ਦੇਖੋ ਉਹ ਚੀਨ ਦੇ ਬਾਰਡਰ ਤੇ ਵੀ ਲਾਏ ਇਹਨਾਂ ਨੇ ਆਪਣੇ ਦਸਤਾਰ ਵਾਲੇ ਐ, ਜਿਹੜੇ ਉਹਨਾਂ ਨੂੰ ਕੁੱਟ-ਕੁੱਟ ਕੇ ਭਜਾਉਂਦੇ ਐ। ਤੇ ਫਿਰ ਤੁਹਾਡੇ ਤੇ ਹਰ ਚੀਜ਼ 'ਚ ਸ਼ੱਕ ਕਿ ਉਹਨਾਂ ਕੋਲੇ ਇਹੋ ਜਿਹੇ ਬੰਦੇ ਮਿਲ ਗਏ, ਉਹਨਾਂ ਨਾਲ ਦਿਖਾਉਣ ਵਾਸਤੇ ਕਿ ਆਹ ਸਿੱਖ ਸਾਡੇ ਆ, ਆਹ ਸਿੱਖ ਸਾਡੇ ਆ, ਦਿਖਾਉਣ ਵਾਸਤੇ। ਉਹ ਜਿਹੜੀਆਂ ਸ਼ਕਲਾਂ ਜਿਹੜੇ ਦਿਖਾਉਂਦੇ ਆ ਪਛਾਣੀਏ। ਜਿਹੜੀਆਂ ਕੌਮਾਂ ਵਿੱਚ ਇਹੋ ਜਿਹੇ ਗੱਦਾਰ ਪੈਦਾ ਹੋ ਜਾਣ, ਉਹਨਾਂ ਕੌਮਾਂ ਨੂੰ ਕਮਜ਼ੋਰ ਕਰਨ ਤੇ ਲੱਗ ਜਾਂਦੇ ਆ। ਇਸ ਕਰਕੇ ਅੱਜ ਦੇ ਦਿਹਾੜਾ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ, ਸੌਵੇਂ ਵਰ੍ਹੀਗੰਢ ਮਨਾ ਰਹੇ ਆ, ਬੜਾ ਇਤਿਹਾਸਿਕ ਦਿਨ ਹੈ। ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਤੇ ਸਾਰੀ ਜਥੇਬੰਦੀ ਆਰਗੇਨਾਈਜੇਸ਼ਨ ਦਾ, ਜਿਹੜੇ ਲਗਾਤਾਰ ਆਪਣੇ ਕੌਮ ਦੇ ਜੋ ਵੀ ਇਤਿਹਾਸਿਕ ਦਿਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾਉਂਦੀ ਵੀ ਹੈ ਤੇ ਉਹਨੂੰ ਪ੍ਰਚਾਰ ਵੀ ਕਰਦੀ ਹੈ। ਆਪਾਂ ਅੱਜ ਦੇ ਦਿਨ ਸੱਚੀ ਸ਼ਰਧਾਂਜਲੀ ਸਹੀ ਮਾਇਨੇ ਤੇ ਜੈਤੋ ਦੇ ਸ਼ਹੀਦਾਂ ਨੂੰ ਹੋਊਗੀ ਕਿ ਆਪਣੀ ਕੌਮ ਦੀ ਜਥੇਬੰਦੀਆਂ ਨੂੰ, ਜਿਵੇਂ ਸ਼ਹੀਦਾਂ ਦੀ ਉਹਨਾਂ ਨੇ ਆਪਣੇ ਜ਼ੁਲਮ ਦੇ ਖਿਲਾਫ ਲੜਾਈ ਕਰਕੇ ਸ਼ਹਾਦਤਾਂ ਦਿੱਤੀਆਂ, ਸੱਚੀ ਸ਼ਰਧਾਂਜਲੀ ਆ ਹੋਊਗੀ ਕਿ ਕੌਮ ਦੀਆਂ ਜਥੇਬੰਦੀਆਂ ਨੂੰ ਆਪਾਂ ਤਕੜਾ ਕਰ ਲਈਏ। ਆ ਇੱਕ ਬਹੁਤ ਵੱਡੀ ਆਪਣੀ ਕੌਮ ਵਾਸਤੇ ਇੱਕ ਅੱਜ ਦੇ ਤਰੀਕ ਵਿੱਚ ਬਹੁਤ ਵੱਡੀ ਜ਼ਰੂਰਤ ਵੀ ਹੈ ਤੇ ਲੋੜ ਵੀ ਹੈ।